ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਤੇ ਰੂਟੀਨ ਦੇ ਵਿੱਚ ਕੰਮ ਕਰਦਾ, ਤੇ ਡੇਲੀ ਰੂਟੀਨ ਵਿੱਚ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਨਵੇਂ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 3 ਪਸ਼ੂ ਤੁਹਾਨੂੰ ਦਿਖਾਉਣੇ ਆ। ਤਿੰਨੇ ਮੱਝਾਂ ਝੋਟੀਆਂ ਨੇ, ਇੱਕ ਸੂਈ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ। ਨਾਲ ਦੀ ਨਾਲ ਜਿਹੜੀ ਦੋਸਤੋ ਚਵਾਈ ਵੀ ਆਪਾਂ ਤੁਹਾਨੂੰ ਕਰਾ ਕੇ ਦਿਖਾ ਦਾਂਗੇ, ਠੀਕ ਹੈ ਜੀ, ਇਸੇ ਵੀਡੀਓ ਦੇ ਵਿੱਚ। ਤੇ ਜਿਹੜੇ ਪਸ਼ੂ ਐਨੀਮਲ ਗੱਭਣ ਆ, ਤਿਆਰੀ ਵਾਲੇ ਆ, ਠੀਕ ਹੈ ਜੀ, ਸੋ ਇਹਨਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ, ਕਿੰਨਾ ਕੁ ਸਮਾਂ ਹਜੇ ਪੈਂਡਿੰਗ ਆ, ਕਿੰਨਾ ਕੁ ਸਮਾਂ ਬਾਕੀ ਆ ਸੂਣ ਦੇ ਵਿੱਚ, ਤੇ ਕਿੰਨਵੇਂ ਸੂਵੇ ਆ, ਕੀ ਰੇਟ ਪੜਤਾ ਰਹਿਣ ਵਾਲਾ, ਠੀਕ ਹੈ ਜੀ। ਸੋ ਇਹ ਨਗ ਨੇ ਅੱਜ ਟੋਟਲ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਸੋ ਤਿੰਨਾਂ ਨਗਾਂ ਦੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਹਰ ਵਾਰ ਆਪਾਂ ਰਿਕੁਐਸਟ ਕਰਦੇ ਹਾਂ ਸਾਰੇ ਆਪਣੇ ਖਰੀਦਦਾਰ ਵੀਰਾਂ ਨੂੰ, ਜਿਹੜਾ ਵੀ ਨਗ, ਜਿਹੜਾ ਵੀ ਪਸ਼ੂ ਪਸੰਦ ਆਊਗਾ, ਗੱਭਣ ਚੌਂ ਥਣਾਂ ਦਾ ਤਿੱਪ ਕੇ ਆਪਣੀ ਤਸੱਲੀ ਕਰਨੀ ਤੁਸੀਂ। ਤੇ ਸੋਇਆ ਸੋਇਆ ਕੋਈ ਵੀਰ ਪਸ਼ੂ ਲੈ ਜਾਂਦਾ, ਵਰਾ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆ, ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਵੈਸੇ ਆਪਣੀ ਤਸੱਲੀ ਓਨਰ ਮਾਲਕ ਕਰਕੇ ਲੈ ਕੇ ਆਉਂਦੇ ਆ, ਆਪਣੀ ਤਸੱਲੀ ਤੁਸੀਂ ਕਰਕੇ ਲੈ ਕੇ ਜਾਓ, ਠੀਕ ਹੈ ਜੀ। ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਆਸਾ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ ਸਿੰਘ, ਕਾਇਮ ਸੇ ਤਾਂ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਹਰਵੇਲ, ਨਾਗ ਇਸੇ ਤਰ੍ਹਾਂ ਹੀ ਤਕਰੀਬਨ ਕੋਈ 2-4 ਪਸ਼ੂ ਸੇਲ ਵੀ ਹੋ ਜਾਂਦੇ ਆ ਤੇ ਡੇਲੀ ਦੇ ਆਉਂਦੇ ਵੀ ਰਹਿੰਦੇ ਆ ਆਪਣੇ ਕੋਲ।
ਬਿਲਕੁਲ ਸੰਧੂ ਸਾਹਿਬ, ਆਪਣੇ ਕੋਲ ਇੱਕ ਸੂਈ ਸਵਾਈ ਮੱਝ ਆ, ਦੋ ਗੱਭਣਾਂ ਬਹੁਤ ਸੋਹਣੀਆਂ ਝੋਟੀਆਂ।
ਹਾਂਜੀ, ਠੀਕ ਹੈ ਜੀ।
ਤਾਂ ਸੰਧੂ ਸਾਹਿਬ, ਆਪਾਂ ਮਾਲੀ ਦੀ ਵੀਡੀਓ ਪਾਈ ਸੀ ਕੱਲ, ਕਿਉਂਕਿ ਸੱਜਣ ਨੇ ਨਾ ਰਕਾਇਆ ਸੀਗਾ ਥੋੜੀ ਜਿਹੀ ਸਾਈ ਪਾ ਕੇ, ਪਰ ਅਜੇ ਤੱਕ ਪਹੁੰਚੇ ਨਹੀਂ ਆ ਤੇ ਨਾ ਹੀ ਫੋਨ ਚੱਕ ਰਹੇ ਆ।
ਹਾਂਜੀ, ਅੱਛਾ ਜੀ, ਓਕੇ,
ਤਾਂ ਬੇਨਤੀ ਆ ਕਿ ਜਾਂ ਤਾਂ ਫੋਨ ਚੱਕਣ ਜਾਂ ਮੈਨੂੰ ਕਾਲ ਬੈਕ ਕਰਨ, ਤਾਂ ਮੈਂ ਉਹਨਾਂ ਦੀ ਸਾਈ ਵਾਪਸ ਕਰਦਾ।
ਹਾਂਜੀ, ਬਿਲਕੁਲ ਜੀ,
ਠੀਕ ਹੈ। ਤੇ ਮੇਰੇ ਹੋਰ ਵੀ ਗਾਹਕ ਜਿਹੜੇ ਬਹੁਤ ਜ਼ਿਆਦਾ ਯਾਨੀ ਕਿ ਖਰਾਬ ਹੁੰਦੇ ਆ, ਤਾਂ ਨਹੀਂ ਤਾਂ ਮੈਂ ਇਹਨੂੰ ਸੇਲ ਕਰ ਦਿਆਂ।
ਬਿਲਕੁਲ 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 ਜੀ।
ਠੀਕ।
ਹਰਵੇਲ, ਅੱਜ ਵੀਰੇ 3 ਮੱਝਾਂ ਝੋਟੀਆਂ ਆਪਣੇ ਕੋਲੇ ਵਿਕਾਊ ਆ ਤੇ ਇੱਕ ਜਿਹੜੀ ਸੂਈ ਹੈ, ਪਹਿਲਾਂ ਇਹਦੀ ਡਿਸਕਸ਼ਨ ਕਰ ਲਈਏ ਆਪਾਂ।
ਬਿਲਕੁਲ ਸੰਧੂ ਸਾਹਿਬ, ਇਹ ਕੋਈ 35 ਦਿਨ ਦਾ ਸੂਆ ਮੱਝ ਦਾ, ਮਗਰ ਕੱਟੀ ਆ, ਪਹਿਲੇ ਸੂਏ ਝੋਟੀ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਥੱਲੇ ਕੋਈ 7 ਲੀਟਰ ਜਿਹੜਾ ਇਸ ਟਾਈਮ ਦੁੱਧ ਆ।
ਠੀਕ ਹੈ ਜੀ,
ਘਰੇਲੂ ਚੁਆਈ ਵਾਸਤੇ ਸੰਧੂ ਸਾਹਿਬ ਬਹੁਤ ਵਧੀਆ ਚੁਆਈ, ਇੱਕ ਨੰਬਰ ਆ।
ਠੀਕ ਹੈ ਜੀ,
ਕਿਸੇ ਨੇ ਘਰ ਦਾ ਗੁਜ਼ਾਰਾ ਕਰਨਾ ਹੋਵੇ ਤਾਂ ਆਰਾਮ ਨਾਲ ਜਿਹੜਾ ਇਹ ਕਰਵਾਊਗੀ।
ਹਾਂਜੀ, ਠੀਕ ਹੈ ਜੀ। ਵੀ ਐਨ 7 ਕਿਲੋ ਜਿਹੜਾ ਹੁਣ ਹਾਜ਼ਰ ਦੁੱਧ ਆ ਜੀ।
ਬਿਲਕੁਲ ਜੀ, 7 ਕਿਲੋ ਦੇ ਨੀਅਰ ਅਬਾਊਟ ਜਿਹੜਾ ਹੋਊਗਾ, ਜਾਂ ਪਾਈਆ ਵੱਧ ਹੋਊ ਜਾਂ ਘੱਟ ਹੋਊਗਾ ਐਵਰੇਜ।
ਅੱਛਾ ਜੀ। ਹਰਵੇਲ, ਮਿਲਦੀ ਬੱਚੇ ਤੇ ਦੋਨੋਂ ਡੰਗ?
ਹਾਂਜੀ, ਦੋਵੇਂ ਟਾਈਮ ਬੱਚੇ ਤੇ ਮਿਲਦੇ ਆ ਜੀ, ਪਿੱਛੇ ਫੀਮੇਲ ਕਾਫ ਆ।
ਲਓ ਜੀ, ਮਗਰ ਕੱਟੀ ਹੈ ਦੋਸਤੋ, ਕੋਈ 35 ਕੁ ਦਿਨਾਂ ਦਾ, 35 ਕੁ ਦਿਨਾਂ ਦਾ ਕੋਈ ਸਮਾਂ ਵੀਰ ਮੰਨ ਲਏ, ਠੀਕ ਹੈ ਜੀ।
ਹਾਂਜੀ ਹਾਂਜੀ।
35 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਝੋਟੀ ਪਹਿਲਣ ਸੂਈ ਹੈ, ਠੀਕ ਹੈ ਜੀ, ਮਗਰ ਕੱਟੀ ਆ, ਬੱਚਾ ਵੀ ਤੁਹਾਨੂੰ ਦਿਖਾ ਦਾਂਗੇ, ਫੀਮੇਲ ਕਾਫ।
ਸੰਧੂ ਸਾਹਿਬ, ਹਜੇ ਸਾਈਡਾਂ ਇਹਨੇ ਪੂਰੀਆਂ ਨਹੀਂ ਕੀਤੀਆਂ, ਥੋੜਾ ਪੱਕ ਕੇ ਸੂਈ ਆ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਥੱਲੇ ਲੇਵੇ ਦੀ ਪੂਰੀ ਆ, ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ।
ਬਾਕੀ ਆਪਾਂ ਚੁਆਈ ਇਹਦੀ ਨਾਲ ਜਿਹੜੀ ਬਿਲਕੁਲ ਦਿਖਾ ਦਾਂਗੇ ਨਾਲ ਦੀ ਨਾਲ, ਬਹੁਤ ਸੋਹਣੀ ਆ।
ਪਤਲੇ ਪੂਣੀਆਂ ਵਰਗੇ ਥਣ ਤੇ 7 6 7 7 ਕਿਲੋ ਦੁੱਧ ਇਸ ਵਕਤ।
ਬਾਕੀ ਇਹਦੇ ਚ ਸੰਧੂ ਸਾਹਿਬ ਇਹ ਆ ਕਿ ਇਹਦਾ ਰੇਟ ਬਹੁਤ ਜਾਇਜ਼ ਰਹਿਣ ਵਾਲਾ ਵਾ।
ਹੂੰ ਹੂੰ
ਠੀਕ ਹੈ ਜੀ।
ਠੀਕ ਹੈ ਜੀ।
ਮੈਕਸਿਮਮ ਕੱਟੀ ਵੀ ਜਿਹੜੀ 4-5 ਹਜ਼ਾਰ ਦੀ ਵਿਕ ਜਾਣੀ ਆ, ਤਾਂ ਆਪ ਵੀ ਦੁੱਧ ਪੀ ਕੇ ਇਹਨੂੰ 6 ਮਹੀਨੇ ਜਿੰਨਾ ਕੁ ਆਪਾਂ ਰੇਟ ਕਰ ਰਹੇ ਆ, ਤਕਰੀਬਨ ਉਨੇ ਕੁ ਦੀ ਇਹ ਫੇਰ ਸੇਲ ਹੋ ਜਾਣੀ ਹੈ।
ਹਾਂ, ਠੀਕ ਹੈ, ਠੀਕ ਹੈ ਜੀ। ਅੱਛਾ ਹਰਵੇਲ, ਚਲੋ 7 ਕਿਲੋ ਆ, ਇਸ ਬਿਹਾਫ ਕਿੰਨੇ ਦੀ ਆਪਾਂ ਦੇ ਦਾਂਗੇ?
ਹਾਂਜੀ ਸੰਧੂ ਸਾਹਿਬ, 47,500 ਰੁਪਇਆ ਰੇਟ ਆ, ਛੋੜ ਹੋਊਗੀ ਇਹਦੇ ਵਿੱਚੋਂ। ਕਈ ਪਸ਼ੂ ਹੁੰਦੇ ਆ ਉਹਦੇ ਵਿੱਚੋਂ ਥੋੜਾ ਜਿਹਾ ਵੱਧ ਮਾਨਦਾਨ ਹੁੰਦਾ, ਕਈ ਪਸ਼ੂ ਹੁੰਦੇ ਆ ਆਪਾਂ ਰੇਟ ਹੀ ਓਨਾ ਕਰਨਾ ਕਿ ਜਿਹੜਾ ਆਪਾਂ ਲੈ ਦੇ ਕਰ ਦਈਏ।
47.5 ਚ। ਹਾਂ, ਠੀਕ ਹੈ ਜੀ। ਲਓ ਜੀ, 47,500 ਦੀ ਦੋਸਤੋ ਤੁਹਾਨੂੰ ਇਹ ਝੋਟੀ ਮਿਲ ਜੂਗੀ।
47,500।
ਨਾਰਮਲ ਜਿਹੜੇ ਵੀਰ ਨੇ ਤਕਰੀਬਨ ਕੋਈ ਛੋਟੀ ਫੈਮਿਲੀ ਆ, 6 7 7 ਕਿਲੋ ਦੁੱਧ ਨਾਲ ਸਰਦਾ ਵਾ ਤੇ ਪੈਸੇ ਇੰਨੇ ਕੁ ਲਾਉਣੇ ਆ, ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਇੱਕ ਵਾਰੀ ਫਿਰ ਦੇਖੋ, ਮਗਰ ਕੱਟੀ ਆ। ਠੀਕ ਆ, ਹਾਂ,
ਬਹੁਤ ਸੋਹਣੀ ਆ, ਨਵੀਂ ਨਰੋਈ ਆ, ਤੰਦਰੁਸਤ ਆ ਤੇ ਚੰਗੀ ਹਾਈਟ ਆ, ਤੇ ਹੋਰ ਅਜੇ weight ਵੀ ਵਧੂਗਾ ਤੇ ਭਾਰੀ ਵੀ ਹੋਊਗੀ।
ਠੀਕ ਹੈ ਜੀ।
ਤੇ ਬਾਕੀ ਰਹੀ ਗੱਲ ਸੰਧੂ ਸਾਹਿਬ, ਛੋਟਾ ਜਿਹਾ ਰੇਟ ਆ, ਜਦੋਂ ਮਰਜ਼ੀ ਇਹਨੂੰ 30-35 ਹਜ਼ਾਰ ਦੀ ਵੇਚ
ਹਾਂ ਹਾਂ, ਬਸ ਜੀ ਬਸ।
ਦਿਓ। ਇਹ ਪਹਿਲਣ ਝੋਟੀ ਆ, ਕੰਨੀਆਂ ਹਜੇ ਨੇ ਪੱਟੀਆਂ ਨਹੀਂ ਆ, ਥੋੜੀ ਪੱਕ ਕੇ ਬਣੀ ਆ, ਪਰ ਇਹਦਾ ਜਿਹੜਾ ਲੇਵਾ ਵਾ ਵੱਡੀਆਂ ਮੱਝਾਂ ਵਰਗਾ ਜੀ ਹੈ।
ਇਹ ਵੀ ਪਹਿਲਣ ਆ ਜੀ। ਠੀਕ ਹੈ ਜੀ। ਲਓ ਵੀ ਪਹਿਲਣ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲਣ ਲੇਵਾ ਵੱਡੀਆਂ ਮੱਝਾਂ ਵਰਗਾ, ਤਾਂ ਚਲੋ ਪ੍ਰਮਾਤਮਾ ਸੁੱਖ ਰੱਖੇ, ਨਵੀਂ ਨਰੋਈ ਸੂਏ ਤਾਂ ਸੋਹਣਾ ਦੁੱਧ ਦਊਗੀ।
ਹਾਂਜੀ, ਲਓ ਵੀ ਪਹਿਲਣ ਝੋਟੀ ਆ ਦੋਸਤੋ।
ਸਿੰਗੀ ਬਹੁਤ ਪਿਆਰੀ, ਤਾਂ ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ ਖੁੱਲੇ ਲੇਵੇ ਦੀ ਆ, ਤਾਂ ਚਮੜੀ ਇਹਦੀ ਸੰਧੂ ਸਾਹਿਬ ਇੰਨੀ ਕੁ ਪਤਲੀ, ਇੰਨੀ ਕੁ ਪਤਲੀ ਕਿ ਆਪਾਂ ਕੁਝ ਕਹਿ ਨਹੀਂ ਸਕਦੇ।
ਹਾਂਜੀ ਜੀ। ਲਓ ਵੀ, ਠੀਕ ਆ ਜੀ।
ਕਾਗਜ਼ ਦੁੱਧ ਵਾਲੀ, ਬਿਲਕੁਲ ਕੱਲੀ ਕੱਲੀ ਨਾੜ ਇਹਦੀ ਚਮਕਣ ਦੀ, ਖਿੱਚ ਕੇ ਮਾਰੀਏ ਤਾਂ ਛਪੂਗਾ।
ਹਾਂ, ਠੀਕ ਆ ਜੀ। ਲਓ ਵੀ ਦੋਸਤੋ, ਪਹਿਲਣ ਝੋਟੀ ਆ, ਗੱਬਣ ਤਿਆਰੀ ਵਾਲੀ ਆ। ਠੀਕ ਆ ਜੀ। ਤੇ ਦਿਨ
ਬਾਕੀ ਸੰਧੂ ਸਾਹਿਬ ਇਹਦੀ ਆਪਾਂ ਥਣ ਦੀ ਤੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਦੇਵਾਂਗੇ।
ਲੈ ਜੂ ਦੇਣਾ ਜੇ 2-4 ਹਰਵੇਲ।
ਬਿਲਕੁਲ ਜੀ, ਹਜੇ ਸ਼ਾਇਦ ਆਉਂਦਾ, ਹਜੇ ਬਣੂਗੀ। ਤਾਂ ਜਿਵੇਂ ਸਾਡੀ ਇਹ ਗੱਲਾਂ ਆਪਾਂ ਵੀਡੀਓ ਤੇ ਨਹੀਂ ਕਹਿ ਸਕਦੇ, ਪਰ ਕਹਿ ਦਿੰਦੇ ਨੇ ਸਾਡੀ ਵਪਾਰ ਭਾਸ਼ਾ ਦੇ ਵਿੱਚ ਬਣ ਬਣ ਕੇ ਕਮਲੀ ਹੋਊਗੀ, ਵੀ ਇੰਨੀ ਜ਼ਿਆਦਾ ਥੱਲਿਓਂ ਖੁੱਲੂਗੀ।
ਹਾਂ, ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ ਜੀ।
ਤਾਂ ਉਹ ਜਦੋਂ ਅਸੀਂ ਖਰੀਦਣ ਜਾਂਦੇ ਨਾ ਪਸ਼ੂ, ਤਾਂ ਅਸੀਂ ਦੋ ਚਾਰ ਜਾਣੇ ਤਾਂ ਤਕਰੀਬਨ ਦੋ ਤਾਂ ਹੁੰਦੇ ਹੀ ਆ, ਵਪਾਰੀ ਹੋ ਗਿਆ, ਦਲਾਲ ਹੋ ਗਿਆ ਜਾਂ ਇੱਕ ਦਾ ਨਾਲ, ਉਹ ਸਾਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਕਿ ਬਣੂਗੀ ਬੜੀ, ਹਨਾ।
ਹਾਂਜੀ, ਹਾਂ, ਬਣੂਗੀ ਬੜੀ। ਲਓ ਵੀ ਆਪਦੇ ਵਜਨ ਵਜੂਦ ਨਾਲੋਂ ਆਪਾਂ ਕਹਿ ਦਿੰਦੇ ਆ ਦੋਸਤੋ, ਕਰਮਾਂ ਵਾਲੀ ਜ਼ਿਆਦਾ ਥੱਲੇ ਲਈ ਖੜੀ ਆ।
ਤਾਂ ਆਹ ਵੇਖੋ ਕਿੱਥੇ ਢਿੱਲਾਂ ਢੁੱਲਾਂ ਹਜੇ ਬਹੁਤ ਜ਼ਿਆਦਾ, ਠੀਕ ਹੈ।
ਤੇ ਹਾਂ, ਸੋ ਬਖਾਲਾ ਬਖੂਲਾ ਬਹੁਤ ਸੋਹਣਾ ਤਿਆਰ ਕਰ ਰਹੀ ਆ। ਸਿੰਗੀ ਸੁੰਗੀ ਬਿਲਕੁਲ ਛੋਟੀ ਆ, ਪਤਲੀ ਚਮੜੀ ਆ।
ਤੇ ਮੀਡੀਅਮ ਹਾਈਟ ਆ, ਹਾਈਟ ਨਾਰਮਲ।
ਠੀਕ ਆ ਜੀ। ਸੋ ਚੰਗੀ ਆ, ਜਿੰਨਾ ਵੀ ਆ ਚੰਗਾ ਪਸ਼ੂ ਧਨ ਆ।
ਬਾਕੀ ਰੇਟ ਸੰਧੂ ਸਾਹਿਬ ਇਹਦਾ ਬਹੁਤ ਸੋਹਣਾ ਪਾਉਂਦੀ ਆ, ਲੇਵੇ ਦੇ ਵਿੱਚ ਤੇ ਚਵਾਈ ਦੇ ਵਿੱਚ, ਯਾਨੀ ਕਿ ਵਿੱਚ ਵੀ ਚੰਗੀ ਰਹੂਗੀ, ਕਿਉਂਕਿ ਤਿੱਪਣ ਬਹੁਤ ਸੋਹਣੀ ਪੋਲੀ ਆਈ ਹੈ।
ਹਾਂਜੀ, ਅੱਛਾ ਜੀ।
ਹਾਂ
ਅੱਛਾ ਹਰਵੇਲ ਦੇ ਦਈਏ ਕਿੰਨੇ ਦੀ ਫਿਰ?
ਆ ਸੰਧੂ ਸਾਹਿਬ 65,000 ਰੁਪਈਆ ਮੁੱਲ ਆ, 63,000 ਦੀ ਦੇ ਦਾਂਗੇ।
63,000 ਦੀ।
ਬਿਲਕੁਲ ਜੀ,
ਲਓ ਜੀ, 63,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ।
ਬਹੁਤ ਸੋਹਣੀ ਤੇ ਦੂਜਣਾ ਮੱਝਾਂ ਵਾਂਗੂ ਦੁੱਧ ਦਊਗੀ, ਲੱਖ ਵਾਲੀ ਨੂੰ ਵੀ ਮਾਤ ਪਾਊਗੀ।
ਤੇ ਠੀਕ ਹੈ ਜੀ। ਲਓ ਵੀ ਲੱਖ ਵਾਲੀਆਂ ਮੱਝਾਂ ਦੀ ਵੀਰ ਹਰਵੇਲ ਕਹਿੰਦਾ ਵੀ ਰੀਸਾਂ ਕਰੂਗੀ, ਠੀਕ ਆ ਜੀ। ਅੱਜ ਤੁਹਾਨੂੰ ਜਿਹੜੀ ਆ ਦੋਸਤੋ 63, 63,500 ਦੀ ਜਿਹੜੀ ਇਹ ਮਿਲ ਜੂਗੀ, ਠੀਕ ਆ। ਤੇ ਚੰਗੀ ਮੱਝ ਆ, ਸਫਾਈਆਂ ਸਫੂਈਆਂ ਥੱਲਿਓਂ ਬਹੁਤ ਆ ਕਰਮਾਂ ਵਾਲੀ ਨੂੰ ਲੱਗੀਆਂ।
ਬੀਟਲ ਬੱਕਰੀ ਵਾਂਗੂ ਬਣੀ ਪਈ ਥੱਲਿਓਂ।
ਅੱਛਾ ਹਰਵੇਲ, ਅੱਗੇ ਆਪਣੇ ਕੋਲ ਜਿਹੜੀ ਆ ਮੱਝ ਆ ਗਈ ਵੀਰੇ।
ਬਿਲਕੁਲ ਸੰਧੂ ਸਾਹਿਬ, ਮੂੰਹੋਂ ਚਾਰ ਦੰਦ ਆ ਝੋਟੀ।
ਅੱਛਾ ਜੀ।
ਹਰਿਆਣੇ ਤੋਂ ਯਾਨੀ ਕਿ ਮੱਝ ਆਈ ਸੀ।
ਹਾਂ।
ਉਹ ਇੱਥੇ ਆ ਕੇ ਖੁਦ ਲక్ష్ਮੀ ਡੇਅਰੀ ਵਾਲੇ ਦਾਰੇ ਦਾ ਜਿਹੜਾ ਸੀਮਨ ਆ ਉਹ ਰਖਵਾਇਆ ਸੀਗਾ ਇਹਨੂੰ।
ਅੱਛਾ।
ਹੱਥੀਂ ਰਖਵਾਇਆ ਸੀਗਾ, ਆਪਾਂ ਸਮਝ ਲਓ ਘਰ ਚੋਂ ਹੀ ਖਰੀਦੀ ਆ, ਚਾਹੇ ਘਰ 'ਚ ਜੰਮੀ ਪਲੀ ਲਾ ਲਓ।
ਹਾਂ ਹਾਂ ਹਾਂ,
ਠੀਕ ਆ, ਤਾਂ ਬਿਲਕੁਲ ਬਹੁਤ ਚੰਗੀ ਸੋਹਣੀ।
ਠੀਕ ਹੈ ਜੀ। ਅੱਗੇ ਦਾਰੇ, ਅੱਗੇ ਫਿਰ ਦਾਰੇ ਬੁੱਲ ਤੋਂ ਗੱਭਣ ਆ ਜੀ?
ਅੱਗੇ ਆ ਨਹੀਂ, ਗੱਬਣ ABC ਦਾ ਸ਼ੇਰੂ ਤੋਂ ਆ, ਆਪ ਇਹ ਦਾਰੇ ਦੀ ਆ।
ਹਾਂ, ਇਹ ਆਪ ਖੁਦ। ਅੱਛਾ, ਲਓ ਜੀ,
ਤੇ ਆ ਫੁੱਟ ਫੁੱਟ ਦੀ ਵਿੱਥੀ ਤੇ ਇਹਦਾ ਜਿਹੜਾ ਥਣ ਲੱਗਾ ਤਾਂ
ਲਓ ਜੀ, ਸ਼ੇਰੂ ਬੁੱਲ ਤੋਂ ਦੋਸਤੋ ਅੱਗੇ ਨੈਕਸਟ ਇਹ ਗੱਭਣ ਤੇ ਦਾਰੇ ਬੁੱਲ ਦੀ ਇਹ ਆਪ ਧੀ ਆ, ਠੀਕ ਆ ਜੀ।
ਆਪ ਦੀ ਆ, ਮੂੰਹੋਂ ਚਾਰ ਦੰਦ ਦਾ ਝੋਟੀ ਬਹੁਤ ਪਿਆਰੀ ਆ ਤੇ ਲੇਵਾ ਵੀ ਬਹੁਤ ਸੋਹਣਾ ਤਿਆਰ ਕਰੂਗੀ ਕਰਮਾਂ ਵਾਲੀ।
ਮੂੰਹੋਂ ਚਾਰ ਦੰਦ ਚੌਗੀ ਆ। ਹਰਵੇਲ ਭਾਈ ਵੀ ਦੂਰੋਂ ਨੇੜੇ ਉਹ ਵੀਰ ਕੋਈ ਡਿਸੀਜਨ ਸੌਖਾ ਲੈ ਸਕੇ।
ਸੰਧੂ ਸਾਹਿਬ, ਸਿੰਗੀ ਬਹੁਤ ਪਿਆਰੀ ਆ, ਸੋਹਣੀ, ਹਜੇ ਮੁੱਠ ਭਰ ਹਾਈਟ ਵੀ ਹੋਰ ਕਰੂਗੀ।
ਆਹ ਦੇਖੋ ਜੀ। ਹਾਂਜੀ ਹਾਂਜੀ ਹਾਂਜੀ, ਆਹ ਲਓ ਜੀ, ਠੀਕ ਆ। ਅੱਛਾ, ਦਿਨ ਹਰਵੇਲ ਕਿੰਨੇ ਕੁ ਲੈ ਜੂਗੀ?
ਅਜੇ ਸੰਧੂ ਸਾਹਿਬ ਕੋਈ ਪੁੜੇ ਪੜਿਆਂ ਦੀ ਐਡੀ ਨਿਸ਼ਾਨੀ ਨਹੀਂ ਹੈਗੀ, ਲਮਸਮ ਫਿਰ ਵੀ ਤੁਸੀਂ 7-8 ਦਿਨ ਮੰਨ ਕੇ ਚੱਲੋ।
ਅੱਛਾ ਜੀ, ਸਫਾਈਆਂ ਸਫੂਈਆਂ ਥੱਲਿਓਂ ਬਹੁਤ ਵਧੀਆ ਨਾ, ਨਿੱਗਰ ਲੇਵਾ ਬਿਨਾਂ ਭਲਾ ਭੁਲਾ ਵਾਲਾ ਹੀ ਹੈ ਨਾ।
ਬਹੁਤ ਜ਼ਿਆਦਾ ਸੰਧੂ ਸਾਹਿਬ ਬਿਨਾਂ ਭਲਾਂ ਵਾਲਾ ਜੀ, ਮੁੱਠੀ ਵਾਲਾ ਥਣ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਹਾਂ, ਲਓ ਜੀ, ਸਫਾਈਆਂ ਦੋਸਤੋ ਚੈੱਕ ਕਰੋ, ਸੋ ਬਹੁਤ ਸੋਹਣੀਆਂ ਸਫਾਈਆਂ ਦੇ ਵਿੱਚ।
ਕੂਲੀ ਝੋਟੀ, ਬਿਲਕੁਲ ਕੂਲੀ, ਚੌਕ ਦੇ ਦੰਦ ਹਜੇ ਬਰਾਬਰ ਕਰਨ ਦੇ ਆ।
ਠੀਕ ਹੈ ਜੀ,
ਕੋਈ ਕਰੀਬ ਇਹ 3 3.25 ਸਾਲ ਦੀ ਆ, ਤਾਂ ਅਜੇ ਮੁੱਠੀ ਭਰ ਕਰਦੇ ਹੋਰ ਕਰੂਗੀ,
ਠੀਕ ਹੈ ਜੀ, ਠੀਕ ਹੈ ਜੀ।
weight ਵੀ ਵਧੂਗਾ, ਕੱਦ ਵੀ ਕਰੂਗੀ, ਪੂਰੀ ਵੱਡੀ ਮੱਝ ਬਣ ਕੇ ਕਿਸੇ ਦਿਨ ਨੂੰ ਤਿਆਰ ਹੋਊਗੀ।
ਲਓ ਜੀ, ਸੋ ਲੇਵਟੀ ਬਹੁਤ ਸੋਹਣੀ ਆ ਦੋਸਤੋ, ਥੱਲਿਓਂ ਕਾਫੀ ਸੋਹਣੀ ਕਰਮਾਂ ਵਾਲੀ ਬਣੀ ਆ ਤੇ ਉਮੀਦ ਕਰਦੇ ਆ ਵੀ 2-4 ਦਿਨ ਵੀ ਹੋਰ ਕੱਢ ਗਈ ਤੇ ਥੱਲਿਓਂ।
ਸੰਧੂ ਸਾਹਿਬ, ਇਹਦੀ ਮਾਂ ਦੀ ਬੜੀ ਜ਼ਿਆਦਾ ਹਾਈਟ ਸੀ, ਠੀਕ ਆ, ਦੁੱਧ ਵੀ ਚੰਗਾ ਸੀ, ਹਰਿਆਣੇ ਤੋਂ ਲਿਆਂਦੀ ਸੀ, ਬਹੁਤ ਜ਼ਿਆਦਾ ਪੈਸੇ ਖਰਚ ਕੇ, 17-18 ਲੀਟਰ।
ਓਕੇ, ਠੀਕ। ਕਿੰਨਾ ਕੁ ਮਿਲਕ ਚਵਾਇਆ ਸੀ ਹਰਵੇਲ? ਠੀਕ ਹੈ।
ਠੀਕ ਹੈ ਜੀ। ਬਾਕੀ ਆਪ ਇਹ ਦਾਰੇ ਦੀ ਆ, ਸ਼ੇਰੂ ਤੋਂ ਅੱਗੇ ਗੱਬਣ,
ਵੀ ਲਾਣੇ ਘਰਾਣੇ ਚੋਂ ਆ।
ਲਾਣੇ ਘਰਾਣੇ ਜਾਂ ਬਿਊਟੀ ਬਹੁਤ ਵਧੀਆ ਤੇ ਭਲਵਾਨਾਂ ਵਾਲੀ ਤੋਰ ਆ, ਬਿਲਕੁਲ ਫੁੱਟ ਫੁੱਟ ਤੇ। ਚਲੋ ਹੁਣ ਥੋੜਾ ਜਿਹਾ ਪਤਾ ਨਹੀਂ ਦਿਖਾਈ ਦਿੱਤਾ ਕਿ ਨਹੀਂ ਦਿੱਤਾ ਹਨਾ, ਪਰ ਕੋਈ ਵੀ ਆ ਕੇ ਗਰਾਊਂਡ ਤੇ ਇਹਨੂੰ ਚੈੱਕ ਕਰੇ, ਬਿਲਕੁਲ ਤੋਰਾ ਵੇਖੇ, ਬਿਲਕੁਲ ਭਲਵਾਨਾਂ ਵਾਲੀ ਇਹਦੀ ਚਾਲ ਆ,
ਹਾਂ। ਹੂੰ ਹੂੰ ਹੂੰ
ਬਹੁਤ ਸੋਹਣੀ। ਚੱਲ ਪੁੱਤ ਉਧਰ ਮੂੰਹ ਕਰ।
ਲਓ ਜੀ, ਠੀਕ ਆ। ਸੋ ਬਖਾਲੇ ਬਖੂਲੇ ਦੀ ਦੋਸਤੋ ਆਪਾਂ ਪਹਿਲਾਂ ਜ਼ਿਕਰ ਕਰਤਾ, ਬਹੁਤ ਸੋਹਣੇ ਬਖਾਲੇ ਵਿੱਚ ਆ, ਨਿੱਗਰ ਲੇਵਾ ਵੀ ਆ। ਤੁਸੀਂ ਬੈਕ ਸਾਈਡ ਤੋਂ ਚੈੱਕ ਕਰੋ, ਠੀਕ ਆ ਜੀ, ਕੋਈ ਭਲੋਣ ਨਹੀਂ ਗੀ, ਬਿਲਕੁਲ ਨਿੱਗਰ ਲੇਵਾ। ਲੇਵਟੀ ਬਹੁਤ ਸੋਹਣੀ ਤਿਆਰ ਕਰ ਰਹੀ ਆ ਤੇ ਚਾਰ ਦੰਦ ਚੌਗੀ ਗੀ ਝੋਟੀ ਆ। ਥੱਲਿਓਂ ਜਿੰਨਾ ਕਿ ਜ਼ਿਆਦਾ ਦੋਸਤੋ ਖੁੱਲ ਰਹੀ ਆ, ਸੋਹਣੀ ਉਮੀਦ ਕਰਦੇ ਆ ਵੀ 5-4 ਦਿਨਾਂ ਦੇ ਵਿੱਚ ਸੁਬਾ ਕਮਾਲ ਲੇਵਾ ਥੱਲਿਓਂ ਤਿਆਰ ਕਰੂਗੀ। ਬਹੁਤ ਵਧੀਆ ਜੀ।
ਬਹੁਤ ਵਧੀਆ।
ਬਾਕੀ ਸੰਧੂ ਸਾਹਿਬ, ਆਪਣੇ ਜਿਹੜੇ ਗੱਭਣ ਪਸ਼ੂ ਉਹਨਾਂ ਦੀ ਥਣ ਦੀ ਗਾਰੰਟੀ ਦੇਵਾਂਗੇ ਤੇ ਭਾਰ ਪਿੱਛੇ ਦੀ ਦੇਵਾਂਗੇ ਸੂਣ ਤੱਕ, ਸੂਣ ਤੋਂ ਬਾਅਦ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਹਰਵੇਲ, ਇਹਦੀ ਕੀਮਤ ਕੀ ਡਿਮਾਂਡ ਕਰਦਾ ਵੀਰ?
ਸੰਧੂ ਸਾਹਿਬ, ਝੋਟੀ ਭਾਵੇਂ 1.10 ਦੀ ਵੇਚ ਦਈਏ, 90 ਦੀ ਵੇਚ ਦਈਏ, 95 ਦੀ ਵੇਚ ਦਈਏ, 87,500 ਰੁਪਈਆ ਦਾ ਰੇਟ ਹੈ, ਉਹਦੇ ਚੋਂ ਇੱਕ ਸਿਰਫ ਛੋੜ ਛੱਪਾ ਹੋਊਗਾ।
ਹਾਂ, 87.5 ਚੋਂ।
ਬਿਲਕੁਲ ਜੀ।
ਲਓ ਵੀ 87,500 ਦੇ ਵਿੱਚ ਦੋਸਤੋ ਛੋਟ ਛੱਪਾ। ਬਹੁਤ ਪਿਆਰਾ, ਬਹੁਤ ਅਨਮੋਲ ਪਸ਼ੂ ਧਨ ਆ, ਸੋ ਪਸੰਦ ਆਊਗਾ ਜਿਹੜਾ ਕੋਈ ਚੰਗਾ ਪਸ਼ੂ ਧਨ ਖਰੀਦਣ ਦਾ ਸ਼ੌਕੀਨ ਆ, ਪਸੰਦ ਆਊਗਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਚੰਗੀ ਰਹੂਗੀ।
ਝੋਟੀ ਵਾਕਈ ਝੋਟੀ ਆ, ਬਹੁਤ ਪਿਆਰੀ ਆ, ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ। ਇਹੋ ਜਿਹਾ ਪਸ਼ੂ ਜਿਸ ਥਾਂ ਤੋਂ, ਜਿਸ ਘਰ ਤੋਂ ਵੀ ਕਿਸੇ ਵੀਰ ਦੀ ਨਿਗਾਹ ਚੜੇ ਤੇ ਜ਼ਰੂਰ ਖਰੀਦਦਾਰੀ ਕਰਦੇ ਆ ਵੀਰ ਸਾਰੇ, ਠੀਕ ਹੈ ਜੀ, ਕਿਉਂਕਿ 2-4 ਸੂਏ ਆਪਦੇ ਕਿੱਲੇ ਤੇ ਟਿਕਾਉਂਗੇ ਇਹੋ ਜਿਹੇ ਪਸ਼ੂ ਨੂੰ।
ਬਿਲਕੁਲ ਜੀ।
ਅੱਛਾ ਹਰਵੇਲ ਵੀਰੇ, ਅੱਜ ਨਕਸੀ ਆਪਣੇ ਕੋਲ ਟੋਟਲ।
ਬਿਲਕੁਲ ਇਹੀ ਨਾਗਾ। ਬਾਕੀ ਮਾਲੀ ਆਪਣਾ ਨੀਲੀ ਦਾ, ਤਾਂ ਆਪਾਂ ਬੇਨਤੀ ਕਰਦੇ ਹਾਂ ਫਿਰ ਦੁਬਾਰਾ ਕਿ ਜਿੰਨਾ ਮੇਰੇ ਵੀਰਾਂ ਨੇ ਫੋਨ ਚੱਕਣ ਹਨਾ,
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਵੈਸੇ ਇਹਦੀ ਇੱਕ ਵੱਖਰੇ ਤੌਰ ਤੇ ਆਪਾਂ ਵੀਡੀਓ ਬਣਾਵਾਂਗੇ, ਮਾਲੀ ਦੀ ਇੱਕ ਵੱਖਰੇ ਤੌਰ ਤੇ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਆਪਾਂ ਇੱਕ ਵਾਰੀ ਫਿਰ ਪੇਸ਼ ਕਰਾਂਗੇ, ਮਾਲੀ ਦਿਖਾਵਾਂਗੇ ਵੀ ਸ਼ੈ ਕੀ ਆ।
ਤੇ ਬਾਕੀ ਥੋੜਾ ਹਾਂ ਤੇ ਬਹੁਤ ਬਿਲਕੁਲ ਬਿਊਟੀ ਬਹੁਤ ਵਧੀਆ।
ਬਹੁਤ ਸੋਹਣੀ ਖਲੋਣੀ ਖਲਾਣੀ ਦਾ ਮਾਲੀ ਆ, ਟੈਸਟੀਕਲਾਂ ਦਾ ਸਾਫ ਆ। ਬਾਕੀ ਮਾਰਕਿੰਗ ਗਾ ਨਿਸ਼ਾਨ ਗਾ ਚੰਗੇ ਬੱਚਿਆਂ ਦੇ ਵਿੱਚ, ਠੀਕ ਆ ਜੀ, ਲਾਜਵਾਬ ਅੱਗੇ ਨਿਸ਼ਾਨ ਮਾਰਕਿੰਗ ਆ ਰਹੀ ਆ, ਠੀਕ ਆ ਜੀ।
ਇੱਕ
ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਪ੍ਰੂਫ ਦਿਖਾਵਾਂਗੇ, ਨਾਲ ਕੋਈ ਬੱਚੇ ਬੁੱਚੇ ਵੀ ਪ੍ਰੋਪਰ ਇਹਦੇ ਦਿਖਾਵਾਂਗੇ, ਠੀਕ ਆ। ਬਹੁਤ ਸੋਹਣਾ ਮਾਲੀ ਆ, ਖਲੋਣੀ ਖਲਾਣੀ ਤੋਂ ਵੇਖੋ, ਲੰਬਾਈ ਲੰਬੂਈ ਮਾਲੀ ਦੀ ਚੈੱਕ ਕਰੋ, ਠੀਕ ਆ ਜੀ। ਤੇ ਇਹ ਕਰੈਕਟਰ ਆ ਇਸ ਮਾਲੀ ਦੇ, ਤੇ ਬਾਕੀ ਪੂਰੀ ਤਸੱਲੀ ਦੇ ਨਾਲ ਇੱਕ ਦਿਨ ਆਪਾਂ ਜਿਹੜੀ ਤੁਹਾਨੂੰ ਵੀਡੀਓ ਕਵਰੇਜ ਕਰਕੇ ਦੇਵਾਂਗੇ। ਤੇ ਬਹੁਤ ਖੂਬਸੂਰਤ ਮਾਲੀ ਆ, ਨਿਸ਼ਾਨੀਆਂ ਦੇ ਵਿੱਚ ਬਾਕਮਾਲ ਆ, ਠੀਕ ਆ ਜੀ। ਤੇ ਜਿਹੜੇ ਵੀਰ ਨੇ ਖਰੀਦਣਾ ਤੁਸੀਂ ਸੰਪਰਕ ਕਰ ਲਿਓ। ਵੈਸੇ ਸਾਈ ਬਿਆਨਾ ਦਾ ਗੱਲਬਾਤ ਚੱਲ ਰਹੀ ਆ, ਜੇ ਕਲੀਅਰ ਹੋ ਗਈ ਉਹ ਆਪਾਂ ਉਸੇ ਦਿਨ ਦੱਸ ਦਾਂਗੇ, ਠੀਕ ਆ ਜੀ।
ਬਿਲਕੁਲ ਜੀ,
ਤੇ ਸੋਹਣਾ ਮਾਲੀ ਆ, ਨਸਲ ਬਰੀਡ ਪਰਪਸ ਵਾਸਤੇ ਕਿਸੇ ਵੀਰ ਨੇ ਖਰੀਦਣਾ, ਰੇੜੀ ਵੀ ਲੱਗਾ।
ਬਹੁਤ ਸੋਹਣੀ ਬਿਊਟੀ ਆ। ਬਾਕੀ ਮਾਰਕਿੰਗ ਬਹੁਤ ਜਾਇਜ਼ ਆ। ਬਾਕੀ ਆਪਾਂ ਸਵੇਰ ਦੇ ਟਾਈਮ ਕਿਤੇ ਇਹਨੂੰ ਕਵਰ ਕਰ ਦਾਂਗੇ,
ਬਿਲਕੁਲ ਜੀ ਬਿਲਕੁਲ। ਸੋ ਵੱਖਰੇ ਤੌਰ ਤੇ ਦੋਸਤੋ ਇਹਦੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇੱਕ ਵਾਰੀ ਗੱਲਬਾਤ ਚੱਲ ਰਹੀ ਆ। ਅਦਰਵਾਈਜ਼ ਜੇਕਰ ਕਿਸੇ ਵੀਰ ਨੇ ਰਿਸਪੌਂਸ ਨਾ ਦਿੱਤਾ ਤੇ ਤੁਹਾਡੇ ਸਾਹਮਣੇ ਆਪਾਂ ਬਿਲਕੁਲ ਆ ਕੇ ਪੂਰੀ ਡਿਸਕਸ਼ਨ ਕਰਕੇ ਤੁਹਾਨੂੰ ਦੱਸਾਂਗੇ ਵੀ ਇਹਦੀ ਗੱਲਬਾਤ ਚੱਲ ਰਹੀ ਸੀ ਜਾਂ ਕੋਈ ਰੁਝੇਵਾਂ ਜਾਂ ਕੋਈ ਪੈਸੇ ਨਾ ਬਣਨ ਕਰਕੇ ਸੌਦਾ ਰਹਿ ਗਿਆ, ਠੀਕ ਹੈ ਜੀ, ਉਹ ਤੁਹਾਨੂੰ ਦੱਸਾਂਗੇ ਜ਼ਰੂਰ ਆਪਾਂ। ਤੇ ਬਾਅਦ ਵਿੱਚ ਜਿਹੜੇ ਵੀਰ ਖਰੀਦਣ ਤੇ ਚਾਹਵਾਨ ਸੀ, ਇੱਛੁਕ ਸੀਗੇ, ਉਹ ਤੁਸੀਂ ਇੱਕ ਵਾਰੀ ਜ਼ਰੂਰ ਫਿਰ ਸੰਪਰਕ ਵੀਰ ਹਰਵੇਲ ਦੇ ਨਾਲ ਕਰ ਲਿਓ।
ਕੋਈ ਗੱਲ ਨਹੀਂ, ਹੁਣ ਵੀ ਕਰ ਸਕਦੇ ਸੰਪਰਕ।
ਹਾਂਜੀ
ਬਾਕੀ ਆਪਾਂ ਇਹ ਆ ਕਿ ਆਪਾਂ ਕੱਲ ਤੱਕ ਉਹਨਾਂ ਦੀ ਜ਼ਰੂਰ ਵੇਟ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ ਹਰਵੇਲ, ਇੱਕ ਨੰਬਰ ਵੀਰੇ ਬੋਲ ਦਈਏ ਆਪਾਂ।
9906382025, 9906382025। ਬਾਕੀ ਸੰਧੂ ਸਾਹਿਬ, ਇੱਕ ਛੋਟੀ ਜਿਹੀ ਰਿਕੁਐਸਟ ਆ ਕਿ ਜੇ ਕੋਈ ਫਾਰਮ ਤੇ ਕੰਮ ਕਰਨਾ ਚਾਹੁੰਦਾ, ਲੇਬਰ ਦੀ ਥੋੜੀ ਸ਼ਾਰਟੇਜ ਆ, ਤਾਂ ਕੋਈ ਫੈਮਿਲੀ ਵਾਲਾ ਹੋਵੇ ਚਾਹੇ ਕੋਈ ਸਿੰਗਲ ਹੋਵੇ, ਤਾਂ ਰਹਿਣ ਸਹਿਣ ਨੂੰ ਉਹਨੂੰ ਪੂਰਾ ਯਾਨੀ ਕਿ ਮਕਾਨ, ਘਰ, ਰੋਟੀ ਪਾਣੀ ਦਿੱਤਾ ਜਾਊਗਾ, ਪ੍ਰੋਪਰ ਉਹਦੀ ਵੀ ਕੇਅਰ ਹੋਊਗੀ, ਤਾਂ ਉਹ ਚਲੋ ਪਸ਼ੂ ਮਾਲ ਡੰਗਰ ਥੋੜਾ ਦੇਖ ਰੇਖ ਕਰੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।